ਮਾਨਵੀ ਸੀਗੇ ਉਹ ਮੈਨੂੰ ਪਤਾ ਮੈਂ ਕਹਿੰਦਾ ਦੱਸੇ ਵੀ ਜੇ ਸਤਜੁਗ ਦੇ ਵਿੱਚ ਮਤਲਬ ਜੋ ਸਰਵਣ ਪੁੱਤ ਹੁੰਦੇ ਸੀਗੇ ਜਿਸੰਦਰ ਭੱਲਾ ਨੇ ਆਪਣੇ ਮਾਪੇ ਵਾਸਤੇ ਉਹ ਬਣ ਕੇ ਦਿਖਾਇਆ ਉਹ ਇੱਕ ਬਹੁਤ ਵਧੀਆ ਪਿਤਾ ਬਹੁਤ ਵਧੀਆ ਪਤੀ ਬਹੁਤ ਵਧੀਆ ਪੁੱਤਰ ਤੇ ਬਹੁਤ ਵਧੀਆ ਭਰਾ ਤੇ ਬਹੁਤ ਦੇ ਦੋਸਤ ਬਣ ਕੇ ਦਿਖਾਇਆ ਜੋ ਮੇਰੇ ਵਾਸਤੇ ਉਹ ਕਰਕੇ ਸ਼ਾਇਦ ਉਹਨਾਂ ਅਰਜ਼ਮ ਨਹੀਂ ਕਰਦਾ ਸੀਗਾ ਮੈਨੂੰ ਜੋ ਪਿਆਰ ਸਤਕਾਰ ਦੁਨੀਆ ਤੋਂ ਉਹਨਾਂ ਨੇ ਦਿੱਤਾ ਛੰਕਾਟਾ ਤੋਂ ਲੈ ਕੇ ਹੰਤ ਤੱਕ ਮੈਨੂੰ ਕਹਿੰਦਾ ਤੂੰ ਜਬ ਬਹੁਤ ਬਿਜ਼ੀ ਹੋ ਗਿਆ ਤੋ ਫਿਲਮਾਂ ਕਿਉਂ ਨਹੀਂ ਹੁੰਦਾ ਤੇ ਮੇਰੇ ਨਾਲ ਆ ਮੇਰੀਆਂ ਮਜਬੂਰੀਆਂ ਆਪਣੀ ਜੌਬ ਕਰਕੇ ਸੀਗੀਆਂ ਬਟ ਮੈਨੂੰ ਲੱਗਦਾ ਕਿ ਇੰਨਾ ਵਧੀਆ ਇਨਸਾਨ ਤੇ ਇੰਨਾ ਹੰਬਲ ਰਹਿ ਕੇ ਜੀਣਾ ਦੁਨੀਆ ਵਾਸਤੇ ਇੱਕ ਉਹ ਐਗਜ਼ਾਮਪਲ ਛੱਡ ਗਏ ਮੈਂ ਕੀ ਕਰਾਂ ਜਸੰਦਰ ਫੈਨ ਤਾਂ ਲੋਕਾਂ ਦੇ ਬਹੁਤ ਹੁੰਦੇ ਕਲਾਕਾਰ ਜਿਹੜੇ ਵੱਡੇ ਸਟਾਰ ਆ ਉਹ ਭੱਜ ਕੇ ਉਹਨੂੰ ਆਪਣੇ ਬੌਂਸਰ ਨਾਲ ਗੱਡੀ ਜਾ ਬਿਠਾ ਦਿਆ ਤੁਸੀਂ ਕਹਿੰਦੇ ਜਿੰਨੀ ਮਰਜੀ ਫੋਟੋਆਂ ਖਿਚਾਓ ਫਿਰ ਵੀ ਕੈਮਰਾ ਨਾਲ ਆਪਣੀ ਸੈਲਫੀ ਕਰ ਲੈਣੀ ਇੰਨਾ ਦਿਲਕੁਣ ਪਿਆਰ ਕਰਦੇ ਸੀਗੇ ਇਹਨਾਂ ਦਾ ਪਿਆਰ ਦਾ ਵੰਡ ਗਏ ਨਾ ਉਹ ਦੁਨੀਆ ਚ ਹਮੇਸ਼ਾ ਕੈਮਰਾ ਹੁੰਦਾ ਤੁਸੀਂ ਕਿੰਨਾ ਬਦਲਾਅ ਦੇਖਿਆ ਛਣਕਾਟਾ ਤੋਂ ਲੈ ਕੇ ਅੱਜ ਤੱਕ ਕਿ ਲੋਕਾਂ ਨੇ ਕਲਾਕਾਰੀ ਦੇ ਰੂਪ ਦੇ ਵਿੱਚ ਬਹੁਤ ਕੁਝ ਦੇਖਿਆ ਜਸਵਿੰਦਰ ਪੱਲਾ ਦੇ ਵਿੱਚ ਐਜ਼ ਹਿਊਮਨ ਤੁਸੀਂ ਕੀ ਕੋਈ ਦੇਖਿਆ ਛਣਕਾਟਾ ਤੋਂ ਲੈ ਕੇ ਅੱਜ ਤੱਕ ਲੈ ਸਕੋ ਮੈਂ ਇਹ ਮਹਿਸੂਸ ਕੀਤਾ ਕਿ ਜਸਵਿੰਦਰ ਪੱਲਾ ਨੇ ਜਿੱਥੇ ਆਪਣੇ ਪਿਤਾ ਮਾਤਾ ਨੂੰ ਬਹੁਤ ਸਤਿਕਾਰ ਪਿਆਰ ਦਿੱਤਾ ਆਪਣੇ ਬੱਚਿਆਂ ਨੂੰ ਉਹਨਾਂ ਦੀ ਬੇਟੀ ਯੂਰਪ ਚਾਹ ਬੇਟਾ ਪਖਰਾਜ ਪੱਲਾ ਫਿਲਮਾਂ ਦਾ ਵੱਡਾ ਹੀਰੋ ਆ ਪੰਜ ਫਿਲਮਾਂ ਚੀਕ ਗਿਆ ਹੀਰੋ ਦੇ ਚੁੱਕਾ ਉਹਨਾਂ ਨੇ ਇਹ ਸੋਚਿਆ ਕਿ ਮੈਂ ਫਿਲਮ ਇੰਡਸਟਰੀ ਨੂੰ ਇਹ ਕੁਝ ਦੇ ਜਵਾਂ ਕਿ ਮੈਂ ਜਦੋਂ ਇੱਥੇ ਕੋਲ ਬੈਠਣਾ ਐਸੇ ਘਰ ਚ ਆ ਕੇ ਜਿਦੋਂ ਮੈਂ ਦੇਖਣਾ ਬੰਬਈ ਤੋਂ ਵੱਡੇ ਵੱਡੇ ਫਿਲਮ ਤਰੰਦਰ ਪ੍ਰੋਡਿਊਸਰ ਡਾਇਰੈਕਟਰ ਐਕਟਰ ਇੱਥੇ ਆ ਕੇ ਰਾਈਟਰ ਬਹਿ ਜਾਂਦੇ ਆ ਤੇ ਉਹਨਾਂ ਨੇ ਗੋਡੀ ਹੱਥ ਲਾਉਣਾ ਤੇ ਮੈਂ ਹੱਸਦਿਆਂ ਕਹਿੰਦਾ ਮੈਂ ਕਹਿੰਦਾ ਸੁੰਦਰ ਜੋ ਬਾਲੀਵੁੱਡ ਚੰਤਪਾਤ ਬਚਨ ਦਾ ਮਕਾਮ ਹੈ ਨਾ ਉਹ ਮੇਰੇ ਵੀ ਦਸੰਦਰ ਭੱਲਾ ਦਾ ਪੰਜਾਬੀ ਫਿਲਮ ਇੰਡਸਟਰੀ ਤੇ ਆ ਲੋਕੀ ਤੈਨੂੰ ਪਿਆਰ ਖੜਦੇ ਆ ਕਿ ਕਿਹੜੀ ਫਿਲਮ ਬਣਾਈਏ ਕਿੱਦਾਂ ਬਣਾਈਏ ਸਟੋਰੀ ਕਿਹੜੀ ਲੱਗੇ ਕਲਾਕਾਰ ਕਿਹੜੇ ਲੱਗੇ ਇਹ ਮਕਾਮ ਉਸ ਬੰ ਕਾਬਲੀ ਸੱਤੇ ਅਸਲ ਤੇ ਹੁਣ ਕਿਸ ਫਿਲਮ ਚ ਕੰਮ ਕਰ ਰਹੇ ਸੀ ਉਹਨਾਂ ਦੀਆਂ ਫਿਲਮਾਂ ਤਾਂ ਜੀ ਬਹੁਤ ਕੈਰੀ ਜੱਟਾ 4 ਜਿਹੜੀ ਉਹ ਤਿਆਰ ਹੋਣੀ ਆਫਰ ਆ ਗਈ ਸੀ ਪਰ ਸਹਿਤ ਕਰਕੇ ਉਹ ਯਸਨਿਸ ਕਰ ਪਾਰੇ ਦਰਜੀਤ ਦਸਾਂਝ ਜੀ ਨੇ ਕਿਹਾ ਕਿ ਮੈਂ ਜਿਹੜੀ ਸਰਦਾਰ ਜੀ 3 ਆ ਉੱਚ ਪੱਲਾ ਸਭ ਲੈਣਾ ਦਰਜੀਤ ਦਸਾਂਝੀ ਦਾ ਮੈਸੇਜ ਵੀ ਆਇਆ ਪਰ ਪੱਲਾ ਸਾਹਿਬ ਕਿਉਂਕਿ ਸਹਿਤ ਕਰਕੇ ਨਹੀਂ ਜਾ ਸਕਦੇ ਸੀਗੇ ਉਨੀ ਜਾ ਸਕੇ ਇਸ ਕਰਕੇ ਸੁਦੇਵ ਜੀ ਉਹ ਸਾਡੇ ਚ ਹੁੰਦੇ ਦਾ ਪਤਾ ਨਹੀਂ ਕਿੰਨੇ ਸੁਪਰੇਟ ਫਿਲਮ ਹੋ ਦਿੰਦੇ ਸੀ ਉਹਨਾਂ ਨੇ ਪਰ ਪਰਮਾਤਮਾ ਨੂੰ ਨਹੀਂ ਮਿਲਿਆ ਫਰਮੈਂ ਅੰਤਿਮ ਸੰਸਕਾਰ ਕੱਲ 1 ਵਜੇ ਦਾ ਜੀ ਅਸੀਂ ਫੈਮਿਲੀ ਨੂੰ ਪਲਾਨ ਕਰਦੇ ਆਂ ਪਹਿਲਾਂ 12 ਵਜੇ ਦੀ ਨਿਊਜ਼ ਚੱਲ ਗਈ ਸੀ ਬਟ ਮੈਂ ਤੁਹਾਡੇ ਜ਼ਰੀਏ ਬੇਨਤੀ ਕਰੂੰਗਾ ਕਿ ਕੱਲ 1 ਵਜੇ ਅਸੀਂ ਬਲੌਂਗੀ ਜਿਹੜਾ ਸਾਡਾ ਇੱਥੇ ਬਿਸ਼ੂ ਸ਼ਰਮਪੁਰ ਮਹਾਲੀ ਵਾਲਾ ਉੱਥੇ ਸੰਸਕਾਰ ਕਰਾਂਗੇ ਉਸ ਤੋਂ ਬਾਅਦ ਅਸੀਂ ਤਰੀਬਨ 1:3-2 ਵਜੇ ਸੱਚਾਤਨ ਗੁਰਦੁਆਰੇ ਅਲਾਨੇ ਦੇ ਪਾਰਟੇ ਗਟਿ ਹੋਵਾਂਗੇ ਸੋ ਅਸੀਂ 12 ਵਜੇ ਟਾਈਮ ਜਿਹੜਾ 1 ਵਜੇ ਦਾ ਕਰਤਾ ਇਹ ਸਾਡਾ ਤੇ ਹਨ ਵੀ ਸੀਗੇ ਉਹ ਮੈਨੂੰ ਪਤਾ ਮੈਂ ਕਹਿੰਦਾ ਦੱਸੇ ਵੀ ਜੇ ਸਤਜੁਗ ਦੇ ਵਿੱਚ ਮਤਲਬ ਜੋ ਸਰਵਣ ਪੁੱਤ ਹੁੰਦੇ ਸੀਗੇ ਜਿਸੰਦਰ ਭੱਲਾ ਨੇ ਆਪਣੇ ਮਾਪੇ ਵਾਸਤੇ ਉਹ ਬਣ ਕੇ ਦਿਖਾਇਆ ਉਹ ਇੱਕ ਬਹੁਤ ਵਧੀਆ ਪਿਤਾ ਬਹੁਤ ਵਧੀਆ ਪਤੀ ਬਹੁਤ ਵਧੀਆ ਪੁੱਤਰ ਤੇ ਬਹੁਤ ਵਧੀਆ ਭਰਾ ਤੇ ਬਹੁਤ ਵਧੀਆ ਦੋਸਤ ਬਣ ਕੇ ਦਿਖਾਇਆ ਜੋ ਮੇਰੇ ਵਾਸਤੇ ਉਹ ਕਰਕੇ ਸ਼ਰਧਨ ਰਿਜ਼ਰਵ ਨਹੀਂ ਕਰਦਾ ਸੀਗਾ ਮੈਨੂੰ ਜੋ ਪਿਆਰ ਸਤਿਕਾਰ ਦੁਨੀਆ ਤੇ ਉਹਨਾਂ ਨੇ ਕੀਤਾ ਛਣਕਾਟਾ ਤੋਂ ਲੈ ਕੇ ਹੁਣ ਤੱਕ ਮੈਨੂੰ ਕਹਿੰਦਾ ਜੋਬ ਜੋਬ ਬਿਜ਼ੀ ਹੋ ਗਿਆ ਤਾਂ ਫਿਲਮਾਂ ਕਿਉਂ ਨਹੀਂ ਹੁੰਦਾ ਤੇ ਮੇਰੇ ਨਾਲ ਆ ਮੇਰੀਆਂ ਮਜਬੂਰੀਆਂ ਆਪਣੇ ਜੋਬ ਕਰਕੇ ਸੀਗੀਆਂ ਬਟ ਮੈਨੂੰ ਲੱਗਦਾ ਕਿ ਇੰਨਾ ਵਧੀਆ ਇਨਸਾਨ ਤੇ ਇੰਨਾ ਹੰਬਲ ਰਹਿ ਕੇ ਜੀਣਾ ਦੁਨੀਆ ਵਾਸਤੇ ਇੱਕ ਉਹ ਐਗਜ਼ਾਮਪਲ ਛੱਡ ਗਏ ਮੈਂ ਕੀ ਕਰਾਂ ਜਿੰਦਰ ਫੈਨ ਤਾਂ ਲੋਕਾਂ ਦੇ ਬਹੁਤ ਹੁੰਦੇ ਕਲਾਕਾਰ ਜਿਹੜੇ ਵੱਡੇ ਸਟਾਰ ਆ ਉਹ ਭੱਜ ਕੇ ਉਹਨੂੰ ਆਪਣੇ ਬੌਂਸਰ ਨਾਲ ਗੱਡੀ ਜਾ ਬਿਠਾਦੇ ਆ ਤੁਸੀਂ ਕਹਿੰਦੇ ਜਿੰਨੀ ਮਰਜ਼ੀ ਫੁੱਟਵੌਕ ਚਾਹੋ ਤੇ ਵੀ ਕੈਮਰਾ ਨਾਲ ਆਪਣੀ ਸੈਲਫੀ ਕਰ ਲੈਣੀ ਇੰਨਾ ਦਿਲਕੁਣ ਪਿਆਰ ਕਰਦੇ ਸੀਗੇ ਇੰਨਾ ਪਿਆਰ ਦਾ ਵੰਡ ਗਏ ਨਾ ਉਹ ਦੁਨੀਆ ਚ ਹਮੇਸ਼ਾ ਕੈਮਰਾ ਹੁੰਦਾ ਤੁਸੀਂ ਕਿੰਨਾ ਬਦਲਾਅ ਦੇਖਿਆ ਛਣਕਾਟਾ ਤੋਂ ਲੈ ਕੇ ਅੱਜ ਤੱਕ ਕਿਉਂਕਿ ਲੋਕਾਂ ਨੇ ਕਲਾਕਾਰੀ ਦੇ ਰੂਪ ਦੇ ਵਿੱਚ ਬਹੁਤ ਕੁਝ ਦੇਖਿਆ ਜਸਵਿੰਦਰ ਪੱਲਾ ਦੇ ਵਿੱਚ ਐਜ਼ ਹਿਊਮਨ ਤੁਸੀਂ ਕੀ ਕੁਝ ਦੇਖਿਆ ਛਣਕਾਟਾ ਤੋਂ ਲੈ ਕੇ ਅੱਜ ਤੱਕ ਦੇ ਸਕਦੇ ਮੈਂ ਇਹ ਮਹਿਸੂਸ ਕੀਤਾ ਕਿ ਜਸਵਿੰਦਰ ਪੱਲਾ ਨੇ ਜਿੱਥੇ ਆਪਣੇ ਪਿਤਾ ਮਾਤਾ ਨੂੰ ਬਹੁਤ ਸਤਿਕਾਰ ਪਿਆਰ ਦਿੱਤਾ ਆਪਣੇ ਬੱਚਿਆਂ ਨੂੰ ਉਹਨਾਂ ਦੀ ਬੇਟੀ ਯੂਰਪ ਚਾਹ ਬੇਟਾ ਪਖਰਾਜ ਪੱਲਾ ਫਿਲਮਾਂ ਦਾ ਵੱਡਾ ਹੀਰੋ ਆ ਪੰਜ ਫਿਲਮਾਂ ਦੇ ਹੀਰੋ ਦੇ ਚੁੱਕਾ ਉਹਨਾਂ ਨੇ ਇਹ ਸੋਚਿਆ ਕਿ ਮੈਂ ਫਿਲਮ ਇੰਡਸਟਰੀ ਨੂੰ ਇਹ ਕੁਝ ਦੇ ਜਵਾਂ ਕਿ ਮੈਂ ਜਦੋਂ ਇੱਥੇ ਕੋਲ ਬੈਠਣਾ ਇਸੇ ਕਰ ਚਾਕੇ ਤੇ ਜਦੋਂ ਮੈਂ ਦੇਖਣਾ ਬੰਬਈ ਤੋਂ ਵੱਡੇ-ਵੱਡੇ ਫਿਲਮ ਤਰੰਦਰ ਪ੍ਰੋਡਿਊਸਰ ਡਾਇਰੈਕਟਰ ਐਕਟਰ ਇੱਥੇ ਆ ਕੇ ਰਾਈਟਰ ਬਹਿ ਜਾਂਦੇ ਆ ਤੇ ਉਹਨਾਂ ਨੇ ਗੋਡੀ ਹੱਥ ਲਾਉਣਾ ਤੇ ਮੈਂ ਹੱਸਦਿਆਂ ਕਹਿਣਾ ਮੈਂ ਕਹਿੰਦਾ ਸੁੰਦਰ ਜੋ ਬਾਲੀਵੁੱਡ ਚੰਪਤਾਪ ਬਚਨ ਦਾ ਮਕਾਮ ਹੈ ਨਾ ਉਹ ਮੇਰੇ ਵੀ ਦਸੰਦਰ ਪੱਲਾ ਦਾ ਪੰਜਾਬੀ ਫਿਲਮ ਇੰਡਸਟਰੀ 'ਚ ਆ ਲੋਕੀ ਤੈਨੂੰ ਪਿਆਰ ਖੜਦੇ ਆ ਕਿ ਕਿਹੜੀ ਫਿਲਮ ਬਣਾਈਏ ਕਿੱਦਾਂ ਬਣਾਈਏ ਸਟੋਰੀ ਕਿਹੜੀ ਲੱਗੇ ਕਲਾਕਾਰ ਕਿਹੜੇ ਲੱਗੇ ਇਹ ਮਕਾਮ ਉਸ ਬੰਦੇ ਕਾਬਲੀ ਤੇ ਅਸਲ ਤੇ ਹੁਣ ਕਿਸ ਫਿਲਮ ਚ ਕੰਮ ਕਰ ਰਿਹਾ ਉਹਨਾਂ ਦੀਆਂ ਫਿਲਮਾਂ ਤਾਂ ਜੀ ਬਹੁਤ ਕੈਰੀ ਇੰਝਟਾ 4 ਜਿਹੜੀ ਉਹ ਤਿਆਰ ਹੋਣੀ ਆਫਰ ਆ ਗਈ ਸੀਗੀ ਪਰ ਸਹਿਤ ਕਰਕੇ ਉਹ ਯੈਸ ਨਹੀਂ ਕਰ ਪਾਰੇ ਦਰਜੀਤ ਦਸਾਂਝ ਜੀ ਨੇ ਕਿਹਾ ਕਿ ਮੈਂ ਜਿਹੜੀ ਸਰਦਾਰ ਜੀ 3 ਆ ਉੱਚ ਪੱਲਾ ਸਾਹਿਬ ਲੈਣਾ ਦਰਜੀਤ ਦਸਾਂਝ ਦਾ ਮੈਸੇਜ ਵੀ ਆਇਆ ਪਰ ਪੱਲਾ ਸਾਹਿਬ ਕਿਉਂਕਿ ਸਿਹਤ ਕਰਕੇ ਨਹੀਂ ਜਾ ਸਕਦੇ ਸੀਗੇ ਉਹ ਨਹੀਂ ਜਾ ਸਕੇ ਇਸ ਕਰਕੇ ਸੋਜਦੇਵ ਜੀ ਉਹ ਸਾਡੇ ਚ ਹੁੰਦੇ ਤਾਂ ਪਤਾ ਨਹੀਂ ਕਿੰਨੇ ਸੁਪਰहिट ਫਿਲਮ ਹੋਰ ਦੇਣਗੇ ਸੀ ਉਹਨਾਂ ਨੇ ਪਰ ਪਰਮਾਤਮਾ ਨੇ ਨਹੀਂ ਮਨਿਆ ਸ਼ਰਮਈ ਅੰਤਿਮ ਸੰਸਕਾਰ ਕੱਲ 1 ਵਜੇ ਦਾ ਜੀ ਅਸੀਂ ਫੈਮਿਲੀ ਨੂੰ ਪਲਾਨ ਕਰ ਰਹੇ ਹਾਂ ਪਹਿਲਾਂ 12 ਵਜੇ ਦੀ ਨਿਊਜ਼ ਚੱਲੀ ਗਈ ਸੀ ਬਟ ਮੈਂ ਤੁਹਾਡੇ ਜ਼ਰੀਏ ਬੇਨਤੀ ਕਰੂੰਗਾ ਕਿ ਕੱਲ 1 ਵਜੇ ਅਸੀਂ ਬੁਲਾਉਂਗੀ ਜਿਹੜਾ ਸਾਡਾ ਇੱਥੇ ਮਿਸਰਚੰਦਪੁਰ ਮਹਾਲੀ ਵਾਲਾ ਉੱਥੇ ਸੰਸਕਾਰ ਕਰਾਂਗੇ ਉਸ ਤੋਂ ਬਾਅਦ ਅਸੀਂ ਤਕਰੀਬਨ 1.5-2 ਵਜੇ ਸਾਚਾਤਨ ਗੁਰਦੁਆਰੇ ਅਲਾਨੀ ਦੇ ਪਾਰਟੇ ਗੱਟੇ ਆਵਾਂਗੇ ਸੋ ਅਸੀਂ 12 ਵਜੇ ਟਾਈਮ 'ਚ 1 ਵਜੇ ਦਾ ਕਰ Okay